ਨਹੀਂ ਨਹੀਂ, ਮੈਂ ਕਿਹਾ
ਹੈਂ?
ਕੀ ਗੱਲ, ਤੂੰ ਇਹਨੂੰ ਕੀ ਆਣਾ?
ਉਹ ਕੁਛ ਨਹੀਂ, ਕੋਈ ਦਵਾਈ ਪੁੱਛਿਆ ਸੀ ਯਾਰ।
ਯਾਰ ਮੈਂ ਤਾਂ ਉਹਦੇ ਕੌਲਾ ਤੇ ਚਾਚਾ ਤੇ ਮੈਨੂੰ ਤਾਂ ਪਿੰਡ ਚ ਆਖਿਆ ਹੀ ਨਹੀਂ ਕਿਸੇ ਨੂੰ ਚਾਚਾ।
ਇਹ ਚਾਚਾ ਦਾ ਵਿਚਾਰਾ
ਨਹੀਂ ਆਦਾ ਤੈਨੂੰ ਚਾਚਾ ਕੋਈ ਪਿੰਡ 'ਚ?
ਨਹੀਂ ਆਦਾ, ਇਹ ਆਦਾ ਜੱਟੂ ਆ ਨਾ।
ਸਾਰਾ ਮਰਾੜ, ਸਾਰਾ ਮਰਾੜ ਨਹੀਂ ਆਂਦਾ।
ਨਾ ਤਾਇਆ ਆਦੇ ਸਾਰੇ, ਇਹ ਚਾਚਾ ਆਦੇ।
ਨਹੀਂ ਆਂਦੇ ਨਹੀਂ, ਤਾਇਆ ਆਂਦੇ ਆ। ਇਹਨਾਂ ਦੇ ਮੱਥੇ ਲੱਗਿਆ ਮਾੜਾ ਲੈਣਾ ਕੀ ਆ ਯਾਰ, ਤਾਇਆ ਆ ਕੇ ਕਿਹੜਾ ਹੀ ਲਾ ਲੈਂਦਾ।
ਮੱਥੇ ਲੱਗਿਆ ਤਾਂ ਮਾੜਾ ਹੀ ਹੈ, ਇਹਦਾ ਕੜਮਾ ਏ,
ਨਹੀਂ ਵੀ ਤਾਇਆ ਆ ਕੇ ਕਿਹੜਾ ਹੀ ਲਾ ਲੈਂਦਾ।
ਕੜਮਾ
ਤੁਹਾਡੀ ਕੀ ਬੁੜੀ ਫਸ ਗਈ ਮੇਰੇ ਕੋਲ ਨਾ।
ਕੜਮਾ।
ਸਾਨੂੰ ਇਹ ਆ ਵੀ ਸਾਡੇ ਕਿਹੜਾ ਬੁੜੀ ਹੈਗੀ ਆ, ਵੀ ਅਸੀਂ ਤਾਂ ਖੁੱਲੀ ਛੁੱਟੀ ਆ। ਚੱਲ
ਇਹਨੂੰ ਘੁੱਲਾ ਕਿਉਂ ਆਂਦੇ ਆ?
ਕੁੱਲਾ ਐਵੇਂ ਹੀ ਆਂਦੇ ਆ,
ਅਮਰੀਕ ਘੁੱਲਾ ਮਰਾੜਾਂ ਵਾਲਾ।
ਘੁੱਲਾ ਸੀ, ਮੇਰੀ ਦਾਦੀ ਦੇ ਨਾਂ ਰੱਖਿਆ ਸੀਗਾ ਲਾੜ ਦਾ।
ਕਿਵੇਂ? ਹੂੰ ਹੂੰ
ਹੈਂ ਹਾਂ
ਕੁੱਲਾ ਰੱਖਿਆ ਸੀ ਉਹਨੇ। ਮੁੜ ਕੇ ਅਮਰੀਕ ਸਿੰਘ ਬਣ ਗਿਆ ਯਾਰ, ਫਸਲ ਫੁੱਲ ਚੰਗੀ ਹੋਣ ਲੱਗ ਗਈ,
ਹੂੰ
ਹਾਂ,
ਹੂੰ
ਅਮਰੀਕ ਸਿੰਘ ਬਣ ਗਿਆ। ਪਹਿਲਾਂ ਮਾਊ ਬਾਊ ਮਾਨ ਵੇਲੇ ਨਾ ਕੁੱਲਾ ਆਂਦੇ ਸੀ ਉਹ, ਫਿਰ ਉਦੋਂ ਜੋ ਕੰਮ ਚੱਕਿਆ ਗਿਆ, ਹੁਣ ਆਖਣ ਲੱਗ ਗਏ ਅਮਰੀਕ ਸਿੰਘ ਮਾਨ।
ਹੂੰ ਬੋਲੀ ਤਾਂ ਇਹਦੀ ਮਾੜੀ ਹੈ।
ਤੇ ਬੋਲੀ ਮੈਂ ਕਦੋਂ ਨਾ ਵੀ
ਆਪਣੀ ਬਹੁਤ ਚੰਗੀ ਆ, ਜੋ ਜੀ ਬੋਲੀ ਉਹ ਜੀ ਅੱਗੋਂ ਬੋਲੂ ਹੈ।
ਹਾਂ, ਕੰਮ ਤਾਂ ਸਾਰੇ ਇਹ ਭਲੇ ਨਹੀਂ ਕਰਦਾ।
ਤੇ ਨੀ ਨੀਲੂ ਦੀ ਬੋਲੀ ਹਾਂ
ਉਹਨੂੰ
ਨੀਲੂ ਨੀ
ਕੁੱਤਾ ਕਰਾੜ, ਹਰੇਕ ਗੱਲ ਤੇ ਕਰੂ ਹਾਂ ਕੁੱਤਾ ਕਰਾੜ।
ਉਹਨੂੰ ਛੇੜ ਕੇ ਵੇਖ ਲਾ,
ਨੀਲੂ ਦੀ ਤਾਂ ਗੁਰਦੁਆਰੇ ਪਾਉਣ ਵਾਲਾ।
ਕਿਉਂ?
ਫੇਰ ਕਿਵੇਂ ਆ?
ਹੋਰ ਐਡਾ ਭਲਾ ਮਨ, ਐਡਾ ਭਲਾ ਮਨ ਨਾ ਪਿੰਡ ਚੋਂ ਬੰਦਾ ਨਹੀਂ ਕੁਛ
ਆ ਜਾ ਉਰੇ, ਆ ਜਾ।
ਨਹੀਂ, ਕੀ ਆਦਾ ਉਹ ਨੀਲੂ?
ਉਹ ਕੁੱਤਿਆ ਕਰਾਣਾ।
ਆਪੇ ਫੜਾ ਦਿੰਦਾ ਸੀ, ਆਪੇ ਛਡਾ ਦਿੰਦਾ।
ਹਾਂ,
ਨੀਲੂ ਦਾ ਤਾਂ ਕੰਮ ਹੀ ਹੋਰ ਸੀ ਨਾ,
ਆ
ਹੁਣ ਤਾਂ ਦਵਿਆ ਜਿਹਾ ਪਿਆ ਗਿਆ ਨਾ।
ਤੇ ਮਰਾੜਾਂ ਦੇ ਮਲੰਗ ਬਾਣੀ ਹੈ, ਜਿੱਥੋਂ ਜੰਗ ਰੜਾਣਾ ਥਿਆਈਆਂ, ਤੁਸੀਂ ਮਲੰਗ ਹੀ ਆ ਮਰਾੜਾਂ ਦੇ, ਹੋਰ ਕੀ
ਐਵੇਂ ਹੀ ਸੀ ਕੰਮ ਇਹ।
ਹਾਂ
ਹੈ?
ਹਾਂ ਯਾਰ ਹੁਣ ਠੀਕ ਆ ਨਾ, ਹੁਣ ਉਹ ਕੰਮ ਤਾਂ ਛੱਡਤਾ, ਲੁਧਿਆਣੇ ਵਾਲਾ ਗਾਹਕ ਤਾਂ ਛੱਡਤੇ ਨਾ।
ਹਾਂ ਹਾਂ, ਛੱਡਿਆ ਹੀ ਆ ਤੈਨੂੰ ਵੀ।
ਨਹੀਂ ਨਹੀਂ ਪੁੱਛ ਲਈਏ ਵੀ ਪੁੱਛਣ ਦੀ ਕੋਈ ਹਰਜ ਨਹੀਂ।
ਹੋਰ ਫਿਰ
ਇਹ ਲੁਧਿਆਣੇ ਵਾਲਾ ਕੰਮ ਛੱਡਤਾ
ਛੱਡਣਾ ਹੀ ਹੁਣ ਉਮਰ ਦੇ ਹਿਸਾਬ ਨਾਲ।
ਉਹਨਾਂ ਨੇ ਮੱਕੀ ਆ ਕਿਤੇ।
ਚੁੱਪ ਚੁੱਪ ਚੁੱਪ, ਵੀਡੀਓ ਭਰੀ ਜਾਂਦੇ ਵਿੱਚ ਆਜੂ।
ਤੂੰ ਫੁੱਟ ਪੱਕੇ ਪੁੱਛੇ ਕਿਉਂ ਲੈਣੇ ਹੈ? ਗਾਂ ਜਾ ਕੇ ਕਿਸੇ ਨੂੰ ਖਾਈ ਗਾਲਾਂ ਕੱਢੀ ਜਾਂਦੇ।
ਮਰਾੜਾਂ ਦੇ ਹੀਰੇ ਰਾਜ ਮਰਾੜ।
ਹੂੰ।
ਇਹ ਮੇਰਾ ਚਾਚਾ ਅਮਰੀਕ ਸਿੰਘ ਮਾਨ।
ਹਾਂ, ਹੋਰ ਆਈ ਫਿਰ ਠੀਕ ਹੈ
ਹੂੰ।
ਬਾਕੀ ਹਾਂ ਹਾਂ ਠੀਕ ਉਹਨਾਂ।
ਤੇਰੇ ਪਰਿਵਾਰ?
ਮੈਂ ਕੱਲ ਹੀ ਜਾਣਾ, ਬੱਸ ਜਾਂਦੀ ਸੀ, ਉਹ ਪੈ ਕੇ ਜਾਣਾ ਕਿ ਰਾਈ ਕੰਮ ਕਰਦੇ ਆਉਂਦੀ ਆ।
ਅੱਛਾ, ਤੂੰ ਉੱਥੇ ਬੈਠੇ ਚੌਲ ਪੈ ਗਏ।
ਇਹ ਤੂੰ ਆਖਿਆ ਵੀ ਉਹ ਕੰਮ ਕਰਦੀ ਆ।
ਚੌਲ ਪੈ ਗਏ, ਚੌਲ ਪੈ।
ਮੈਂ ਕਿਹਾ ਕੋਈ ਨੀ।
ਉਹ ਆਦਾ ਕਿਸੇ ਦੁਕਾਨ ਤੇ ਬੈਠਾ ਗਾਹਕ ਬੈਠਾ ਉਹ ਬਤਾ ਰਹੀ ਆ ਇਹਦੀ, ਫਿਰ ਰਾਹ 'ਚ ਤੁਰਿਆ ਜਾਂਦਾ ਸਾਨੂੰ।
ਮੈਂ ਆਖਿਆ ਨਾ ਮੈਂ ਨਹੀਂ ਜਾਂਦਾ ਯਾਰ, ਮੈਂ ਕਿਹਾ ਹੁਣ ਸਵੇਰੇ ਸੀ।
ਰਾਈ ਦੀ ਇੰਨੀ ਤਾਕਤ ਦੱਸੀ ਆ ਨਾ ਉਹਨੇ ਵੀ ਗੰਨੇ ਇਹ ਨਹੀਂ ਚੁਕਾਉਣਾ ਕਿਸੇ ਚੀਜ਼ ਨੂੰ।
ਮੈਂ ਕਿਹਾ ਯਾਰ ਲੋਕ ਵਰਤਦੇ ਨਹੀਂ ਇਹ ਚੀਜ਼ਾਂ।
ਹਾਂ, ਪਹਿਲਾਂ ਲੋਕ ਵਰਤਦੇ ਸੀ ਤਾਂ ਲੋਕ ਇਹਨਾਂ ਚੀਜ਼ਾਂ ਨੂੰ ਤਕੜੇ।
ਅਸੀਂ ਨਾ ਮੈਂ ਇਹਨਾਂ ਨੂੰ ਅਚਾਰ ਚ ਪਾਉਂਦੇ, ਉਹ ਗਾਜਰਾਂ ਖੱਟੀਆਂ ਕਰ ਦਿੰਦੀ ਆ ਮਾੜੀ।
ਹੂੰ ਕੱਟੀਆਂ ਦਾ ਸਵਾਦ ਬਣ ਜਾਂਦੀ ਉਹਨਾਂ।
ਹਾਂ, ਮਾੜਾ ਕਾਲਾ ਨੂਨ ਤੇ ਗਾਜਰ ਨਾ ਰਾਈ ਅਚਾਰ ਚ ਪਾਉਣੇ ਯਾਰ, ਉਹ ਗਾਜਰ ਦਾ ਅਚਾਰ ਖੱਟਾ ਕਰ ਦਿੰਦੀ ਆ।
ਕਿਵੇਂ ਕਿਵੇਂ? ਆਹੋ।
ਦੂਜੇ ਦਿਨ ਹੀ ਖਾ ਲਾ ਭਲਾ,
ਹੂੰ ਹੂੰ
ਅੱਛਾ,
ਉਦਣ ਹੀ ਖਾ ਲਾ ਯਾਰ, ਤੀਜੇ ਦਿਨ।
ਰਾਈ ਚ ਤਾਕਤ ਬਹੁਤ ਆ, ਸਾਰੇ ਪੋਟਾਸ਼ੀਅਮ ਸਾਰੇ ਤੱਤ ਦੇ ਚ ਪੂਰੇ ਆ।
ਹਾਂ, ਇਹਦੇ ਚ
ਰਾਈ ਚ।
ਹਾਂ,
ਹਾਂ, ਤੀਜੇ ਦਿਨ ਤਾਂ ਨਾ ਮਿੱਟੀ ਹੋ ਜਾਂਦੀਆਂ ਗਾਜਰਾਂ ਨਾ, ਢਿੱਲੀਆਂ ਪੈ ਜਾਂਦੀਆਂ ਤੀਜੇ ਦਿਨ।
ਹੂੰ, ਅੱਛਾ। ਹੂੰ,
ਤੇ ਵੀ ਉਦਣ ਹੀ ਖਾ ਲਾ ਭਲਾ ਤੂੰ, ਛਿੱਲ ਕੇ ਅਚਾਰ ਪਾ ਕੇ ਨੂਣ
ਬੰਦ ਕਰ
ਅਚਾਰ
ਲਾ ਕੇ।
ਦੇ ਹੁਣ,
ਆ ਪਾਉਂਦੇ, ਅਸੀਂ ਤਾਂ ਆਪ ਪਾਉਣੇ।
ਹਾਂ ਹਾਂ,
ਬੰਦ ਕਰ ਦੇ ਹੁਣ, ਬਸ ਕਰਕੇ ਹੁਣ ਥੋੜੇ ਕਿਤੇ ਜਿਹੜੇ ਮੇਰੇ ਉਹ ਘਾਤੀ ਫੋਟੋ ਹੈ ਲੱਭੀ ਨਹੀਂ।
ਉਹਨੇ ਬਾਸ ਨੂੰ ਕਿਹੜਾ ਕਿਤੇ ਨੂੰ ਚਪੇੜਾਂ ਚੱਲ ਗਿਆ।
ਕਿਹੜੀ ਭਿੰਦਰ ਡੱਬ ਵਾਲੀ ਨਾਲ?
ਹਾਂ,
ਤੇ ਤੂੰ ਭਿੰਦਰ ਡੱਬ ਵਾਲੀ ਨਾਲ ਫੋਟੋ ਖਿਚਾਉਂਦਾ ਗਾ ਇੱਥੇ ਤਾਂ।
ਹੁਣ ਕੀ ਹੋ ਗਿਆ? ਲੈ ਕੁਝ ਤੇਰੇ ਨਾਲ ਖਿਚਾ ਲਾਂਗੇ ਤਾਂ ਫਿਰ ਸਾਡਾ ਪੁੱਤ ਹੀ ਨਹੀਂ ਹੈ।
ਆ
ਕਮਾਲ, ਲੁੱਚਾ ਤਾਂ ਹੈਗਾ ਹੀ ਆ, ਫਿਰ ਵੀ ਖਿਚਾਉਣੀ ਪਊ ਗੱਲ।
ਆ ਵੇ ਲੈ ਲੈ, ਆ ਕਬਜ਼ਾ ਕਰਦਾ ਆ, ਲੈ ਆ ਬੁੜੀ ਤੇ ਕਬਜ਼ਾ ਕਰਦਾ ਆ, ਬੀਬੀ ਤੇ ਕਬਜ਼ਾ ਕਰਦਾ।
ਕੀ ਆ? ਕੌਣ?
ਆਂਦਾ ਨਾ ਕਿ ਤੂੰ ਮੇਰਾ ਧੀ ਪੁੱਤ ਨਹੀਂ ਹੈ। ਲੈ ਸਿੱਧਾ ਹੀ ਲੱਗ ਗਿਆ,
ਉਹ ਜਾ ਪਰੇ ਯਾਰ, ਪਕਾਈ ਕਿਉਂ ਕੁੱਤੇ ਵਾਲੀ ਕਰ
ਆ ਕਬਜ਼ੇ ਹੁੰਦੇ ਆ
ਇਹਦਾ ਸਿੱਧਾ ਹੀ ਲੱਗ ਗਿਆ ਅੱਜ। ਅੱਛਾ, ਚੱਲੀਏ ਫਿਰ ਉਧਰ।
ਯਾਰ, ਦੱਸ।
ਯਾਰ।